ਮਨਦੀਪ, ਅਮਨ ਆ ਰਹੀ ਆ।
ਆ ਜਾ ਭਾਬੀ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਅਮਨ, ਕਿਵੇਂ, ਠੀਕ ਹੋ?
ਠੀਕ ਠਾਕ, ਵਧੀਆ, ਤੂੰ ਦੱਸ?
ਠੀਕ ਠਾਕ, ਵਧੀਆ।
ਹੋਰ ਦੱਸ, ਘਰ ਪਰਿਵਾਰ ਸਾਰਾ ਠੀਕ ਆ?
ਸਾਰੇ ਠੀਕ ਆ।
ਹੋਰ ਦੱਸ ਭਾਬੀ, ਮੇਰਾ ਭਰਾ ਠੀਕ ਰਹਿੰਦਾ?
ਹਾਂ, ਠੀਕ ਹੈ, ਵਧੀਆ।
ਚੱਲ ਵਧੀਆ ਗੱਲ ਐ।
ਹੋਰ ਮਨਦੀਪ ਕਿੱਧਰ ਗਈ?
ਮਨਦੀਪ ਇੱਧਰ ਹੀ ਨਾ ਹੋਵੇ, ਪਤਾ ਨਹੀਂ ਬਾਹਰੇ ਵਗ ਗਈ ਸੀ।
ਅੱਛਾ। ਮੈਂ
ਮੈਂ ਕਿਹਾ ਚੱਲ ਮੈਂ ਸਿੰਗਰੇ ਚ ਚੀਰ ਲੈਨੀ ਆ, ਤੂੰ ਕਰ ਲੈ ਕੰਮ ਆਪਦਾ।
ਅੱਛਾ, ਮੈਂ ਤਾਂ ਐਂ ਕਹਿਣ ਆਈ ਸੀ, ਨਾਲੇ ਤੇ ਲੱਸੀ ਲੈ ਕੇ ਜਾਣੀ ਹੈ।
ਅੱਛਾ ਅੱਛਾ।
ਨਾਲੇ ਮੈਂ ਕੁਲਦੀਪ ਨੂੰ ਕਹਿੰਦੀ ਸੀ ਵੀ ਆਟਾ ਚੱਕ ਕੇ ਲਿਆ ਦਿੰਦਾ ਸਾਡਾ।
ਕੋਈ
ਸਾਡਾ ਗੋਰੀ ਵੀ ਹੈ ਨਹੀਂ ਘਰੇ।
ਕੋਈ ਗੱਲ ਨਹੀਂ ਭਾਬੀ, ਲਿਆ ਦੂਗਾ ਬਾਈ। ਬਾਈ ਘਰੇ ਨਹੀਂ ਹੈਗਾ, ਜਦੋਂ ਆ ਗਿਆ ਲਿਆ ਦੂਗਾ।
ਅੱਛਾ ਅੱਛਾ।
ਹੋਰ।
ਤੇ ਨਿੱਕਾ ਕੰਮ ਤੇ ਵਗ ਗਿਆ।
ਲੈ ਉਹ ਆ ਗਈ ਭਾਬੀ।
ਅੱਛਾ ਅੱਛਾ, ਆ ਗਈ ਮਨਦੀਪ ਵੀ।
ਹੋਰ ਕਿਵੇਂ ਚਰਨਜੀਤ?
ਵਧੀਆ। ਮਨਦੀਪ ਕਿੱਥੇ ਵਗ ਗਈ ਸੀ?
ਬਸ ਬਾਹਰ ਹੀ ਸੀਗੀ।
ਅੱਛਾ ਅੱਛਾ।
ਕੀ ਗੱਲ, ਬੜੇ ਦਿਨਾਂ ਬਾਅਦ ਗੇੜਾ ਮਾਰਿਆ?
ਬਸ ਐਵੇਂ ਕੰਮਾਂ ਦਾ ਟਾਈਮ ਹੀ ਨਹੀਂ ਮਿਲਿਆ।
ਅੱਛਾ, ਚੱਲ ਵਧੀਆ ਕਰਿਆ, ਅਮਨ ਵੀ ਆਈ ਹੋਈ ਆ, ਮਿਲ ਜੇਗੀ।
ਅਮਨ, ਕਿੰਨੇ ਕੁ ਦਿਨ ਹੋ ਗਏ ਆਈ ਨੂੰ?
ਮੈਂ ਤਾਂ ਪਰਸੋਂ ਹੀ ਆਈ ਸੀ ਭਾਬੀ।
ਅੱਛਾ, ਹੁਣ ਲਾ ਕੇ ਜਾਵੇਂ ਕੋਈ ਚਾਰ ਦਿਨ।
ਹਾਂ, ਲਾ ਜੂੰਗੀ ਦੋ ਚਾਰ ਦਿਨ ਹੋਰ। ਮੈਂ ਊਂ ਤਾਂ ਤੈਨੂੰ ਪਤਾ ਘਰਾਂ ਚੋਂ ਨਿਕਲਣ ਨਹੀਂ ਜਾਂਦਾ, ਇਤਨੇ ਕਣਕ ਆ ਜੂਗੀ, ਕਣਕ ਵੀ ਵੱਢਣੀ ਆ।
ਹੋਰ ਹੁਣ ਮਾਸੀ ਠੀਕ ਰਹਿੰਦੀ ਹੈ?
ਹਾਂ ਠੀਕ ਆ, ਵਧੀਆ ਟਾਈਮ ਪਾਸ ਆ, ਵਿਚਾਰੀ ਦੇ ਗੋਡੇ ਗਿੱਟੇ ਜੇ ਦੁਖਦੇ ਨੇ।
ਹੂੰ ਹੂੰ ਬਿੰਦਰ ਕਿਵੇਂ?
ਠੀਕ ਆ, ਵਧੀਆ।
ਬਿੰਦਰ ਗੇੜਾ ਗੂੜਾ ਲੈ ਕੇ ਜਾਂਦਾ ਕਿ ਘਰੇ ਹੀ ਆ?
ਹਾਂ, ਉਹ ਤਾਂ ਗਿਆ ਹੋਇਆ ਸੀ ਚੰਡੀਗੜ੍ਹ।
ਅੱਛਾ ਅੱਛਾ।
ਹਾਂ, ਉਹ ਤਾਂ ਤੈਨੂੰ ਪਤਾ ਹਨਾ, ਘਰੀ ਮਸਾਂ ਵੜਦਾ ਗਾ।
ਹੋਰ ਠੀਕ ਹੈ। ਮਨਦੀਪ, ਮੈਨੂੰ ਲੱਸੀ ਪਾ ਦੇ ਹੈਂ।
ਹਾਂ, ਲਿਆ ਕੇ ਦਿੰਨੀ ਆ।
ਭਾਬੀ ਨਾਲੇ ਚਾਹ ਧਰ ਲਾ, ਪੀ ਲੂ ਭਾਬੀ।
ਹਾਂ ਹਾਂ।
ਨਾ ਨਾ, ਚਾਹ ਤੂੰ ਕੀ ਕਰਾਉਣਾ ਹੈ, ਚਾਹ ਤਾਂ ਹੁਣੇ ਪੀ ਕੇ ਆਈ ਆ। ਤੇਰਾ ਬਾਈ ਨਾ ਹੱਥ ਨੇ ਲੱਸੀ ਪਾਲਦਾ ਹੈ।
ਅੱਛਾ ਅੱਛਾ। ਹੋਰ ਵਧੀਆ ਲੱਗਦੀ ਆ ਹੁਣ ਗਰਮੀ 'ਚ ਤਾਂ।
ਹੋਰ ਹੁਣ।
ਸਿੰਗਰੇ ਲੈ ਜੀ ਜੇ ਲਿਜਾਣੇ ਨੇ।
ਨਾ ਨਾ, ਬਸ ਮੈਂ ਬਣਾ ਆਈ ਸੀ ਗੋਭੀ।
ਅੱਛਾ, ਚੱਲ ਵਧੀਆ ਕੀਤਾ ਹਨਾ, ਹੁਣ ਤਾਂ ਗੋਭੀ ਦੀ ਰੁੱਤ ਗਈ।
ਗੋਭੀ ਦੀ ਰੁੱਤ ਗਈ, ਤੇਰੇ ਬਾਈ ਨੂੰ ਪਸੰਦ ਆ।
ਫੇਰ ਚੱਲ ਹਾਂ, ਕਿਸੇ ਬੰਦੇ ਨੂੰ ਪਸੰਦ ਹੁੰਦੀ ਆ ਨਾ ਚੀਜ਼।
ਝੋਟੀ ਸਾਡੀ ਸੂਣ ਵਾਲੀ ਏ।
ਹਾਂ।
ਬਸ ਚਾਰ ਕੁ ਦਿਨ ਲਾਊਗੀ।
ਅੱਛਾ, ਚੱਲ ਸੂਪ ਹੋਊਗੀ ਵਧੀਆ ਸਮਾਂ, ਦੁੱਧ ਹੋ ਜੂ, ਗਰਮੀ ਆ ਹੁਣ ਹਨਾ।
ਹੋਰ ਹੁਣ।
ਕਹਿੰਦੇ ਹੁੰਦੇ ਨੇ ਇਸ ਮਹੀਨੇ ਤਾਂ ਦੁੱਧ ਵੀ ਨੀ ਹੁੰਦਾ, ਅੱਕਾਂ ਦੇ ਦੁੱਧ ਸੁੱਕ ਜਾਂਦੇ ਨੇ।
ਹੋਰ ਹੁਣ।
ਲੈ ਚਰਨਜੀਤ ਭੈਣੇ, ਹੈਗੀ ਤਾਂ ਥੋੜੀ ਸੀਗੀ।
ਅੱਛਾ ਅੱਛਾ।
ਹੋਰ।
ਕੋਈ ਨੀ, ਜਦੋਂ ਕੁਲਦੀਪ ਆ ਗਿਆ ਨਾ, ਉਹਨੂੰ ਕਹੀਂ ਆਟਾ ਚੱਕ ਕੇ ਲਿਆ ਦੇ ਹੈਂ।
ਨਾ ਕੋਈ ਗੱਲ ਨਹੀਂ, ਕਹਿ ਦਾਂਗੇ।
ਸਾਡਾ ਗੋਰਾ ਵੀ ਪਤਾ ਨੀ ਕਿੱਧਰ ਨਿਕਲਿਆ ਹੋਇਆ।
ਅੱਛਾ, ਹੈ ਨਹੀਂ ਸੀ ਘਰੇ ਹੈ।
ਹੋਰ ਹੋਰ।
ਹੋਰ ਵਿਚਾਰਾ ਤਾਂ ਭਗਤ ਜਾ ਹਨਾ।
ਹੋਰ ਅੱਗੇ ਤਾਂ ਆਟਾ ਉਟਾ ਉਹੀ ਲਿਆਉਂਦਾ ਹੈ ਨਾ।
ਹੂੰ।
ਸਹੀ ਗੱਲ ਆ, ਉਹਨੂੰ ਕੋਈ ਕੰਮ ਹੋਊਗਾ।
ਲੈ ਨੀ ਭਾਬੀ, ਡੰਗਾ ਦੇ ਸਮਾਂ।
ਦੱਸ ਕੇ ਤੇ ਜਾਣਾ ਫਰਜ਼ ਬੰਦੇ ਦਾ ਹਨਾ।
ਹਾਂ ਹਾਂ, ਇਹ ਤਾਂ ਹੈ।
ਦੱਸ ਕੇ ਵੀ ਨੀ ਗਿਆ।
ਸਹੀ ਗੱਲ ਆ ਚਰਨਜੀਤ ਤੇਰੀ।
ਫਿਰ ਮੈਂ ਮੈਂ ਕਹਿ ਕੇ ਆਉਣੀ ਮਨਦੀਪ ਨੂੰ ਵੀ ਕੁਲਦੀਪ ਨੂੰ ਕਹਿ ਦੂਗੀ ਆਟਾ ਲਿਆ ਦੂਗਾ।
ਨਾ ਕੋਈ ਗੱਲ ਨਹੀਂ। ਤੇ ਹੋਰ ਤਾਂ ਨਹੀਂ ਕਿਸੇ ਚੀਜ਼ ਦੀ ਜ਼ਰੂਰਤ ਹੈਗੀ?
ਜੇ ਆਲੂ ਹੈ ਚਾਰ ਕੁ ਦੇ ਦੇ ਹੈਂ।
ਹਾਂ, ਹੈਗੇ ਨੇ ਆਲੂ। ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਗੰਢੇ ਵੀ ਪਏ ਨੇ, ਉਹ ਵੀ ਲੈ ਜਾਂਦੀ।
ਨਾ ਨਾ, ਗੰਢਾ ਤੂੰ ਕੀ ਕਰਾਉਣਾ, ਚਾਰ ਆਲੂ ਹੀ ਦੇ ਦੇ।
ਅੱਛਾ।
ਭਾਬੀ ਲਿਆ ਦੇ।
ਹਾਂ, ਲੈ ਕੇ ਆਉਣੀ।
ਹੋਰ ਵੀ ਲੈ ਜਾ ਭਾਬੀ ਜਿਹੜੀ ਚੀਜ਼ ਦੀ ਲੋੜ ਆ ਤੈਨੂੰ।
ਨਾ ਨਾ ਬਸ ਗੰਢੇ ਦੇ ਬਿਨਾਂ ਸਰ ਜੂ, ਗੰਢੇ ਤੇ ਪਏ ਵੀ ਨੇ ਸਾਡੇ।
ਅੱਛਾ।
ਅਮਨ ਤੇਰੇ ਨਾਲ ਤੇ ਨੀ ਲੜਦੀ ਲੁੜਦੀ?
ਨਾ ਭਾਬੀ, ਹੁਣ ਤਾਂ ਵਧੀਆ ਰਹਿੰਦੀ ਆ। ਪਹਿਲਾਂ ਤਾਂ ਜਦੋਂ ਮੇਰੀ ਮਾਂ ਮੁੱਕੀ ਮੁੱਕੀ ਆ, ਉਦੋਂ ਤਾਂ ਕਰਦੀ ਹੁੰਦੀ ਸੀ ਕਲੇਸ਼, ਨੱਕ ਬੁੱਲ ਕੱਢਦੀ ਸੀ।
ਗਰਮ ਸਵਾਦ ਹੀ ਵਾਲੀ ਆ।
ਲੈ ਚਰਨਜੀਤ, ਲਫਾਫਾ ਤਾਂ ਹੈ ਨਹੀਂ ਸੀ ਭੈਣੇ ਕੋਈ।
ਚੱਲ ਇਹਦੇ ਚ ਪਵਾ ਲੈਣੀ ਆ।
ਲੈ ਫੜ।
ਹੋਰ ਭਾਬੀ ਝੋਲੀ ਚ ਪਾ ਕੇ ਲੈ ਜਾ ਪੁਰਾਣੀਆਂ ਬੁੜੀਆਂ ਵਾਂਗੂ।
ਹੋਰ ਕੀ।
ਚੰਗਾ ਅਮਨ, ਆ ਜੀ ਉਧਰ ਗੇੜਾ ਮਾਰ ਲਈ।
ਹਾਂ ਠੀਕ ਆ, ਕੋਈ ਗੱਲ ਨਹੀਂ, ਮਾਰੂੰਗੀ ਗੇੜਾ।
ਠੀਕ ਆ।
ਹੈ ਭਾਬੀ, ਆਹ ਦੇਖ ਲੈ ਦੀ ਸੰਗ ਹੀ ਲੈ ਗਈ ਭਾਬੀ ਦੀ, ਹੈ ਉਂਗਲੀ ਫੜ ਕੇ ਪੌਂਚੇ ਹੀ ਫੜ ਲਿਆ। ਕਹਿੰਦੀ ਲੈ ਹੁਣ ਆਲੂ ਵੀ ਦੇ ਦੋ। ਮੈਂ ਤਾਂ ਕਹਿਣ ਲੱਗੀ ਸੀ ਵੀ ਕਰ ਕੀ ਦੇ ਦਾਂਗੇ ਸਬਜ਼ੀ।
ਓਏ ਤਾਂ ਫੇਰ ਕੀ ਹੋ ਗਿਆ ਦੱਸ ਅਮਨ, ਜੇ ਆਪਣੇ ਘਰੇ ਕੁਛ ਹੈਗਾ ਤਾਂ ਹੀ ਆਪਾਂ ਦੇਤਾ ਹੈ।
ਲੈ ਹਾਂ, ਵੰਡਿਆ ਆਇਆ ਕਰ ਜਾ ਕੇ ਕਰਕੇ ਗੁਆਂਢ ਚ, ਠੀਕ ਆ ਨਾ?
ਲੈ
ਨਾ ਮੇਰੀ ਗੱਲ ਸੁਣ, ਮੇਰਾ ਭਾਈ ਕਮਾਈ ਕਰਦਾ ਵਿਚਾਰਾ, ਦੱਸ ਐਂ ਕੀ ਝਾੜਾਂ ਨਾਲ ਲੱਗਦੇ ਨੇ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਉਹ।
ਲੈ ਦੱਸ ਫੇਰ ਕੀ ਹੋ ਗਿਆ ਅਮਨ, ਤੇਰੀ ਵੀ ਨਾ ਫਿਰ ਉਹੀ ਗੱਲ।
ਤੂੰ ਇੰਨਾ ਨਾ ਚਮਲਾਇਆ ਕਰ ਚੰਗਾ।
ਲੈ ਤੂੰ ਤਾਂ ਰਹਿਨੀ ਆ ਠੀਕ ਆ ਪਾਸੇ, ਮੈਂ ਰਹਿਨੀ ਆ ਭੈਣੇ ਇੱਥੇ, ਮੈਨੂੰ ਪਤਾ ਅਗਲੇ ਤੱਕ ਕੀ ਲੋੜ ਪੈ ਜਾਵੇ।
ਹੂੰ ਠੀਕ ਆ ਭਾਈ, ਮੈਂ ਤਾਂ ਚੰਗੀ ਗੱਲ ਕਹਿਣੀ ਆ, ਦੇਖ ਕੇ ਖਰਚਾ ਕਰੀਦਾ ਹੁੰਦਾ, ਮਾੜਾ ਮੋਟਾ ਹੱਥ ਘੁੱਟ ਲਿਆ ਕਰ।
ਲੈ ਅਮਨ, ਮੇਰਾ ਤਾਂ ਭਾਈ ਗਵਾਂਢ ਆ, ਠੀਕ ਆ, ਮੈਨੂੰ ਤਾਂ ਸਰਦਾ ਨਹੀਂ ਹੁੰਦਾ। ਜੇ ਅਗਲੀ ਅੱਜ ਚਾਰ ਆਲੂ ਲੈ ਗਈ, ਕੱਲ ਨੂੰ ਐ ਨਹੀਂ ਪਤਾ ਮੈਨੂੰ ਲੋੜ ਪੈ ਜੇ।
ਚਲ ਠੀਕ ਆ ਭਾਬੀ, ਆ ਗਿਆ ਬਾਈ।
ਕੀ ਗੱਲ ਹੋ ਗਈ, ਕਿਵੇਂ ਬੋਲੀ ਜਾਂਦੇ ਹੋ?
ਉਹ ਗੱਲ ਤਾਂ ਕੁਛ ਨਹੀਂ ਹੋਈ ਹੈਗੀ, ਉਹ ਚਰਨਜੀਤ ਆਈ ਸੀ ਲੱਸੀ ਦਾ ਭੋਰਾ ਲੈਣ, ਤੇ ਮੈਨੂੰ ਐ ਪੁੱਛ ਲਿਆ ਵੀ ਤੈਨੂੰ ਕਿਸੇ ਹੋਰ ਚੀਜ਼ ਤਾਂ ਨਹੀਂ ਲੋੜ ਹੈਗੀ।
ਹੂੰ। ਅੱਛਾ।
ਉਹ ਕਹਿੰਦੀ ਚੱਲ ਐ ਕਰ ਮੈਨੂੰ ਦੋ ਆਲੂ ਦੇ ਦੇ।
ਹੂੰ।
ਤੇ ਅਮਨ ਕਹਿਣ ਲੱਗ ਗਈ ਤੁਹਾਡੇ ਸਾਹਮਣੇ, ਭਾਬੀ ਤੂੰ ਤਾਂ ਪੁੱਠੀ ਹੋਈ ਗਜਾ ਰੱਖੀ ਆ ਉਹ।
ਹੋਰ ਬਾਈ, ਉਂਗਲੀ ਫੜ ਕੇ ਪੌਂਚਾ ਫੜ ਲਿਆ ਉਹਨੇ ਤਾਂ, ਕਹਿੰਦੀ ਆਹ ਦੇ ਦੇ, ਆਹ ਦੇ ਦੇ। ਫਿਰ ਮੇਰੀ ਗੱਲ ਸੁਣੋ, ਇੰਨੀ ਮਹਿੰਗਾਈ ਆ ਹੁਣ ਭਾਈ, ਐ ਕਿੱਥੋਂ ਆਉਣਗੇ?
ਹਾਂ ਚੱਲ ਐਂ ਤਾਂ ਨਾ ਵੰਡਿਆ ਕਰ, ਉਹ ਐਂ ਜਿਹਦੇ ਨਾਲ ਕੋਈ ਹੱਥਧਾਰ ਚੱਲਦੀ ਐ ਉਹ ਤਾਂ ਕੋਈ ਡਰ ਨਹੀਂ।
ਲੈ ਤੁਸੀਂ ਵੀ ਕਮਾਲ ਕਰਦੇ ਹੋ ਕਿ ਵੰਡਦੀ ਦੱਸਦੇ ਨੇ।
ਚੱਲ ਠੀਕ ਆ, ਚੰਗਾ ਵਗ ਜਾ, ਭੱਜ ਜਾ, ਬਾਈ ਨੂੰ ਪਾਣੀ
ਲੈ
ਆਹੋ ਇੱਥੇ ਸਵਾਈ ਐ ਬੁੜੀਆਂ ਦਾ, ਨਹੀਂ ਦੋ ਆ- ਗੰਢੇ ਦੇਈਂ, ਨਹੀਂ ਦੋ ਆਲੂ ਦੇਈਂ, ਮੈਂ ਦੇ ਜੂੰਗੀ, ਮੁੜ ਕੇ ਕਿਹਨੇ ਆਉਣਾ, ਮੁੜ ਕੇ ਬੰਦਾ ਭੁੱਲ ਜਾਂਦਾ।
ਪੂਣੀ ਲਿਆ ਦੇ। ਹਾਂ ਬਾਈ, ਇਹੀ ਕੰਮ ਆ।
ਚੱਲ ਐਂ ਕਰਦੀਆਂ ਨੇ, ਦੋ ਦੇਈਂ ਚਾਰ ਦੇਈਂ, ਐਂ ਡੰਗ ਲਾਈ ਜਾਂਦੀਆਂ ਨੇ ਵਾਲੀਆਂ ਤਾਂ।
ਹੋਰ ਤੂੰ ਮੇਰੀ ਗੱਲ ਸੁਣ ਬਾਈ, ਉਹ ਮੇਰੀ ਪਤੀਸ ਨਹੀਂ ਹੈਗੀ ਸਾਡੇ ਨਾਲ, ਉਹ ਨਾ ਆਈ ਕੜਸੀ ਤੇਲ ਦੀ ਦੇ ਦੇ, ਹੈਂ ਉਹ ਲੈ ਗਈ।
ਹਾਂ। ਹੂੰ।
ਦੂਜੇ ਫੇਰ ਪੰਜ ਸੱਤ ਦਿਨਾਂ ਬਾਅਦ ਉਹ ਦੇ ਕੇ ਨਹੀਂ ਗਈ, ਕੜਸੀ ਤੇਲ ਦੀ ਦੇ ਦੇ।
ਹੂੰ।
ਮੈਂ ਵਿੱਚ ਹੀ ਭੁੱਲ ਭੱਲ ਜਾਨੀ ਆ। ਮੈਂ ਮੈਂ ਮੇਰੀ ਬੀਬੀ ਨੂੰ ਕਿਹਾ ਨਾ ਮੇਰੀ ਗੱਲ ਸੁਣੋ ਵੀ ਐਂ ਕਿਵੇਂ ਲੋਟ ਆਊਗਾ ਕੰਮ?
ਹਾਂ।
ਉਹ ਕਹਿੰਦੀ ਕਹਿ ਦੇ।
ਹੂੰ।
ਮੈਂ ਹੁਣ ਇਹਨੂੰ ਕੀ ਕਹਾਂ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ, ਹੈ ਕਦੇ ਕਹੂ ਇੱਕ ਗੰਢਾ ਦੇ ਦੇ, ਕਦੇ ਕਹੂ ਇੱਕ ਆਲੂ ਦੇ ਦੇ, ਹਰੀ ਮਿਰਚ ਦੇ ਦੇ।
ਹਾਂ। ਹੂੰ।
ਹੈਂ ਵੀ ਦੱਸ ਜੇ ਸਵਾਦ ਚਾਹੀਦਾ ਤੁਹਾਨੂੰ ਲਿਆਓ ਭਾਈ ਸਮਾਨ ਪੈਸੇ ਲਾ ਕੇ।
ਹੂੰ। ਲਿਆਓ, ਐਂ ਤਾਂ ਕਹਿਣਾ ਵਿੱਚ ਐਂ ਡੰਗ ਲਾਈ ਜਾਂਦੇ ਨੇ ਬਾਹਲੇ।
ਹੋਰ ਐਂ ਡੰਗ ਲਾਈ ਜਾਂਦਾ। ਹੁਣ ਇੰਨੀ ਮਹਿੰਗਾਈ ਐ ਅੱਜ ਕੱਲ ਤਾਂ ਬਹੁਤ ਔਖਾ ਹੋਇਆ ਪਿਆ ਬੰਦੇ ਨੂੰ।
ਹਾਂ ਨਾ ਚੱਲ ਇਹਦਾ ਤਾਂ ਆਪਾਂ ਨੂੰ ਪਤਾ ਅਮਨ, ਇਹਦੇ ਨਾਲ ਤਾਂ ਇਹ ਉਧਰ ਉਧਰ ਹੀ ਕਦੇ ਕੁਛ ਦੇਤਾ ਕਦੇ ਕੁਛ ਲਿਆਂਦਾ।
ਹੂੰ ਚਲ ਉਹ ਤਾਂ ਕੋਈ ਨੀ ਬਾਈ, ਉਹ ਤਾਂ ਮੈਂ ਵੈਸੇ ਹੀ ਕਹਿਤਾ ਇਹਨੂੰ।
ਹਾਂ ਨਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਕਹਿਤਾ।
ਮੈਂ ਵੀ ਫਿਰ ਉਹੀ ਗੱਲ ਕਰਦੀ ਸੀ, ਤੁਹਾਨੂੰ ਨਹੀਂ ਪਤਾ ਹੈਗਾ ਠੀਕ ਆ, ਕਦੇ ਮੈਨੂੰ ਵੀ ਲੋੜ ਪੈ ਜਾਂਦੀ ਕਿਸੇ ਚੀਜ਼ ਦੀ, ਫਿਰ ਮੈਂ ਵੀ ਅਗਲੀ ਤੋਂ ਫੜ ਲਿਆਉਂਦੀ ਆ ਦੱਸ।
ਹੂੰ ਹਾਂ ਚੱਲ ਵਧੀਆ ਭਾਬੀ, ਸਮਾਂ ਵਰਤੇਵਾ ਚੰਗਾ।
ਹਾਂ ਨਾ ਨਾ ਕੋਈ ਨਹੀਂ।
ਹਾਂ ਚੱਲ ਚੰਗਾ, ਹੁਣ ਤੂੰ ਹਰਖ ਨਾ ਬਾਹਲਾ।
ਉਹ ਹਰਖ ਦੀ ਕਾਹਨੂੰ ਆ, ਮੈਂ ਤਾਂ ਊਂ ਕਹਿੰਦੀ ਆ।
ਹੋਰ ਚੰਗਾ, ਚਾਹ ਦੀ ਘੁੱਟ ਬਣਾ ਲੈ, ਨਾਲੇ ਬਾਈ ਪੀ ਲੂ ਨਾਲੇ ਮੈਂ ਪੀ ਲੂ, ਪਾਣੀ ਦੀ ਘੁੱਟ ਲਿਆ ਦੇ।
ਠੀਕ ਆ ਠੀਕ ਆ, ਬਣਾਉਣੀ ਆ ਚਾਹ ਦੀ ਘੁੱਟ।
ਹੋਰ
ਹੋਰ ਦੱਸ ਬਾਈ, ਕਿੱਧਰ ਵਗ ਗਿਆ ਸੀ ਤੂੰ?
ਮੈਂ ਤਾਂ ਇੱਥੇ ਹੀ ਵਗ ਗਿਆ ਦੀ, ਹਰਾ ਜਿਹਾ ਵੱਢ ਕੇ ਆਇਆ ਮਾੜਾ ਜਿਹਾ।
ਚੱਲ ਬਾਈ ਵਧੀਆ ਸਮਾਂ ਹਨਾ।
ਹੋਰ
ਹੋਰ ਸੱਚ ਉਧਰ ਚਾਚੇ ਕੇ ਘਰੇ ਕੋਈ ਹੈ ਹੀ ਨਹੀਂ, ਉਹ ਆਈ ਨਹੀਂ ਹੈਗੇ, ਮੈਂ ਸੁਨੇਹਾ ਵੀ ਲਾਇਆ ਸੀ।
ਉਹ ਤਾਂ ਬਸ ਐਂ ਹੀ ਰਹਿੰਦੇ ਨੇ, ਮਾੜਾ ਮੋਟਾ ਪਤੀ ਹੈ ਤੈਨੂੰ, ਉਹਨਾਂ ਦਾ ਕੰਮ ਕਾਰ ਹੀ ਇਹੋ ਜਿਹਾ।
ਹੋਰ ਹਨਾ।
ਬਹੁਤ ਔਖਾ ਹੋ ਗਿਆ ਹਨਾ।
ਹਾਂ।
ਸਰੀ ਪਿਆ। ਮੈਨੂੰ ਤਾਂ ਐ ਸੀ ਮੈਂ ਮਿਲ ਜਾਣਗੇ, ਚੱਲ ਮੈਂ ਜਾਊਂਗੀ ਫਿਰ ਇੱਕ ਅੱਧੇ ਦਿਨ ਚ ਹਨਾ।
ਬਸ ਉਹਦਾ ਚਾਚੇ ਦਾ ਹੁਣ ਤੈਨੂੰ ਪਤਾ ਹੀ ਹੈ, ਬੋਝਲ ਜਿਹਾ ਹੋਇਆ ਪਿਆ ਸਰੀਰ।
ਹੂੰ।
ਹੂੰ।
ਕੀ ਕਰੇ ਬਈ ਵਿਚਾਰਾ, ਔਖਾ ਇੱਕ ਦੁੱਖਾਂ ਦਾ ਮਾਰਿਆ ਪਿਆ।
ਹਾਂ। ਹੋਰ ਚਾਚੀ ਨੇ ਭਾਈ ਤੈਨੂੰ ਪਤਾ ਹੀ ਆ ਅਮਨ ਪਹਿਲੇ ਦਿਨ ਹੀ ਨਹੀਂ ਬਣਾਈ।
ਹੂੰ।
ਚਾਚੇ ਨਾਲ ਤਾਂ ਹੈਂ ਬਥੇਰਾ ਕੰਮ ਕਰੇ ਨਾਲੇ ਵਿਚਾਰੇ ਨੇ।
ਉਹੀ ਤਾਂ ਗੱਲ ਆ।
ਹੋਰ ਮੇਰੇ ਤਾਂ ਯਾਦ ਹੈ, ਸਤਾਰਾਂ ਅਠਾਰਾਂ ਸਾਲ ਦੀ ਉਮਰ ਹੁੰਦੀ ਮੇਰੀ, ਕਣਕਾਂ ਵੱਢਦੇ ਹੁੰਦੇ ਹੱਥੀਂ ਦੇਖ ਉਦੋਂ ਆਪਾਂ। ਹੂੰ। ਬਥੇਰਾ ਭਾਈ ਕੰਮ ਕਰਿਆ ਉਹਨੇ ਤਾਂ।
ਹਾਂ, ਕੱਟਾ ਬਥੇਰਾ ਢੋਇਆ।
ਹਾਂ, ਪਤੰਦਰ ਦਿਹਾੜੀ ਉਹ ਤਾਂ ਵੀ ਨਾ ਪਾਉਂਦਾ, ਕਹਿੰਦਾ ਚੱਲ ਕੋਈ ਗੱਲ ਨਹੀਂ ਭਤੀਜ, ਲੇਟ ਵੱਢ ਲਾਂਗੇ ਚਾਰ ਦਿਨ, ਫਿਰ ਕੀ ਹੁੰਦਾ ਹੈ।
ਹਾਂ, ਉਹੀ ਤਾਂ ਗੱਲ ਆ।
ਹੂੰ।
ਆਹ ਦੇਖ ਲੈ ਬੁਢਾਪੇ ਵੇਲੇ ਵਿਚਾਰਾ ਕਿੰਨਾ ਦੁੱਖ ਭੋਗਦਾ ਹਨਾ।
ਬਾਹਰ ਜਵਾਕਾਂ ਨੇ ਬਾਹਲਾ ਰੌਲਾ ਪਾ ਰੱਖਿਆ ਹਨਾ।
ਹੋਰ ਜਵਾਕ ਤਾਂ ਹੀ ਕਰਦੇ ਨੇ ਇਸ ਵੇਲੇ। ਬਸ ਫਿਰ।
ਇਕੱਠੇ ਹੋ ਰਹੇ ਨੇ ਮੈਨੂੰ ਲੱਗਦਾ, ਇੱਧਰ ਆ ਰਹੇ ਨੇ ਜਵਾਕ ਰਾਣੀ ਮਾਸੀ ਕੇ।
ਹਾਂ, ਸਾਰੇ ਹੀ ਆ ਰਹੇ ਨੇ।
ਹੂੰ।
ਅਮਨ ਬਾਕੀ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ ਭੈਣੇ।
ਹਾਂ ਬਾਈ, ਬਾਕੀ ਕਿਸਮਤ ਆ, ਹਾਂ ਆਹ ਜਿਹੜੀ ਮੱਥੇ ਦੀ ਤਕਦੀਰ ਆ ਟਲਦੀ ਨੀ ਹੈਗੀ, ਜਿਵੇਂ ਲਿਖਿਆ ਕਰਮਾਂ ਚ ਉਹੀ ਬਣਦਾ ਹਨਾ।
ਹੈਂ। ਹਾਂ। ਹਾਂ ਹੋਰ।
ਆਹ ਦੇਖ ਨਵੀਂ ਖਬਰ ਸੁਣੀ ਮੈਂ ਤਾਂ, ਮੇਰਾ ਤਾਂ ਮਨ ਜਿਹਾ ਦੁਖੀ ਹੋ ਗਿਆ।
ਉਹੀ ਬਣਦਾ ਹੈ। ਹੂੰ।
ਲੈ ਸੱਸ ਨਾ ਸਕੂਟਰੀ ਤੇ ਲਈ ਆਉਂਦੀ ਸੀ ਨੂੰਹ ਸੱਸ ਪੇਕੇ ਮਿਲਣ ਗਈਆਂ ਸੀ ਉਹਦੇ, ਕਿਤੇ ਐ ਸੂਏ ਕੋਲ ਦੀ ਜਾਂਦੇ ਹੋਣ, ਨਹਿਰ 'ਚ ਧੱਕਾ ਦੇਤਾ ਨੂੰਹ ਨੂੰ।
ਕਿਹੜੀ? ਹਾਂ। ਨੂੰਹ ਨੂੰ।
ਹਾਂ, ਤੇ ਜੇ ਕੋਈ ਗੱਲ ਫੋਨ ਕਰਤਾ ਕਿ ਹੋਰ ਲੁੱਟੇਰੇ ਆ ਗਏ, ਲਟੇਰੇ ਆ ਗਏ, ਸਾਥੋਂ ਤਾਂ ਕਿ ਲੁੱਟਣ ਲੱਗ ਗਏ ਸੀ, ਕਿ ਡਰਦੀ ਨੂੰਹ ਕੇ ਨਹਿਰ 'ਚ ਡਿੱਗ ਗਈ।
ਹੂੰ। ਲੈ।
ਦੇਖ ਕਿਹਾ ਜਿਹਾ ਤਵਾ ਲਾਇਆ ਆ। ਹੁਣ ਫੜੀ ਗਈ, ਹੁਣ ਬੋਲਦੀ ਆ, ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਥੋਂ ਤਾਂ ਗਲਤੀ ਹੋ ਗਈ।
ਹਾਂ, ਸੱਚ ਤਾਂ ਸਾਹਮਣੇ ਆਉਣੀ ਸੀ ਫਿਰ।
ਹਾਂ, ਕਲਯੁਗ ਦਾ ਪਹਿਰਾ ਆ ਗਿਆ ਭਾਈ।
ਹਾਂ। ਦੇਖ ਲੈ ਬੰਦੇ ਨੂੰ ਤਾਂ ਯਾਰ ਸਮਝਦੀ ਨਹੀਂ ਕੋਈ ਕੁਛ ਮਾਰਨ ਲੱਗਿਆ ਹੁਣ ਹਨਾ।
ਹੋਰ ਊਈਂ ਪਸ਼ੂ ਹੀ ਉਹ ਕੁੱਤਾ ਬਿੱਲੀ ਸਮਝ ਰੱਖਿਆ, ਕੁੱਤਾ ਬਿੱਲਾ ਸਮਝ ਰੱਖਿਆ ਜਮੀ, ਕਾਦਰ ਨਹੀਂ ਹੈਗੀ ਬੰਦੇ ਦੀ ਤਾਂ।
ਕੁੱਤਾ ਬਿੱਲੀ ਸਮਝਦੇ ਨੇ ਹੋਰ। ਹੂੰ। ਨਾ ਨਾ, ਭੋਰੀ ਨਹੀਂ ਹੈਗੀ।
ਹੂੰ, ਆਹ ਦੇਖ ਇੱਕ ਆਹ ਪੁਲਿਸ ਮੁਲਾਜ਼ਮ ਨਹੀਂ ਹੈਗੀ ਕਾਂਸਟੇਬਲ, ਉਹਨਾਂ ਤੋਂ ਨਸ਼ਾ ਫੜਿਆ ਗਿਆ ਚਿੱਟਾ।
ਹੂੰ। ਹੂੰ। ਹਾਂ, ਚਿੱਟਾ ਹਨਾ।
ਹੂੰ, ਲੈ ਹਟਾਉਣਗੇ ਕੀ ਦੂਜਿਆਂ ਨੂੰ ਜਦੋਂ ਆਪ ਹੀ ਨਹੀਂ ਸਰਕਾਰ ਹਟਦੀ।
ਗੱਲ। ਹਾਂ ਲੈ। ਹਾਂ, ਪ੍ਰਸ਼ਾਸਨ ਹੀ ਇਹ ਕੰਮ ਕਰੀ ਜਾਂਦਾ ਜਦੋਂ।
ਹੂੰ, ਉਹੀ ਤਾਂ ਗੱਲ ਆ, ਮੁਲਾਜ਼ਮ ਹੀ ਕਰੀ ਜਾਂਦੇ ਨੇ ਕੰਮ।
ਹੂੰ। ਉਹ ਭਾਈ ਸਾਰੇ ਤਾਂ ਨਹੀਂ ਹੁੰਦੇ ਇੱਕੋ ਸਾਰ, ਠੀਕ ਹੈ ਨਾ।
ਹਾਂ ਹਾਂ ਬਈ, ਸਾਰੇ ਤਾਂ ਕਾਹਨੂੰ ਹੁੰਦੇ ਨੇ।
ਹਾਂ, ਇਹ ਤਾਂ ਸੌ ਚੋਂ ਬਸ ਇੱਕ ਅੱਧਾ ਹੀ ਜਾਂ ਪੰਜ ਚਾਰ ਤਾਂ ਚੱਲ ਵੱਧ ਨੇ।
ਹਾਂ, ਉਹ ਲੁਕਦਾ ਹੁੰਦਾ ਨਹੀਂ ਪਰ ਨਿਕਲ ਆਉਂਦੀ ਹੈ ਗੱਲ ਸਾਹਮਣੇ।
ਹਾਂ।
ਦੇਖ ਲਾ ਉਹ ਮੁਲਾਜ਼ਮ ਵੀ ਸਰਦਾਰ ਹੈਗਾ ਜਿਹੜੇ ਨੇ ਫੜੀ ਆ, ਬਹੁਤ ਤਕੜਾ ਰਹਿ ਗਿਆ।
ਫੇਰ।
ਦੇਖ ਲਾ ਆਈਫੋਨ ਸੀ ਦੋ, ਡੇਢ ਡੇਢ ਲੱਖ ਦੇ ਦੋਨੇ ਫੜ ਲਏ ਉਹ ਤੋਂ।
ਹੂੰ। ਅੱਛਾ। ਹੂੰ। ਫੜਨੀ ਤੀ ਫਿਰ।
ਹੂੰ, ਕਹਿੰਦੇ ਦੋ ਕਰੋੜ ਦੀ ਤਾਂ ਕੋਠੀ ਪਾਈ ਬੈਠੀ ਐ।
ਆਹੋ ਫਿਰ ਇਹਦਾ ਪੈਸਾ ਤਾਂ ਵਾਧੂ ਹੈ। ਇਹ ਕੰਮ 'ਚ ਫਿਰ ਹੋਰ ਬੁਲਡੋਜ਼ਰ ਕਦੇ ਚਲਾਓ ਫਿਰ ਉਹ ਤੇ ਵੀ।
ਹੂੰ। ਹਾਂ, ਕਹੀ ਤਾਂ ਜਾਂਦੇ ਨੇ, ਦੇਖੋ ਭਾਈ ਭਗਵੰਤ ਮਾਨ ਨੂੰ ਸਾਰੇ ਕਹੀ ਜਾਂਦੇ ਨੇ ਭਾਈ ਤੇਰਾ ਹੱਕ ਬਣਦਾ ਹੈ ਡਰਨਾ।
ਹੋਰ ਤਾਂ ਬਥੇਰਿਆਂ ਤੇ ਚਲਾਤਾ। ਹੂੰ। ਬਾਕੀ ਅਮਨ ਮੇਰੀ ਗੱਲ ਸੁਣ ਭੈਣੇ, ਦੋ ਨੰਬਰ ਦਾ ਕੰਮ ਕਿੰਨਾ ਕੁ ਚਿਰ ਆਪਾਂ ਛਪਾਵਾਂਗੇ?
ਹਾਂ ਬਈ, ਉਹੀ ਤਾਂ ਗੱਲ ਹੈ।
ਹੈਂ।
ਮੇਰੀ ਗੱਲ ਸੁਣ, ਹੱਕ ਦੀ ਕਮਾਈ ਤੁਗਦੀ ਐ। ਹੈਂ, ਹੱਕ ਦੀ ਕਮਾਈ ਤੁਗਦੀ ਐ।
ਹਾਂ, ਹੱਕ ਦੀ। ਘੱਟ ਖਾ ਲਓ, ਹੱਕ ਦਾ ਖਾ ਲਓ।
ਹਾਂ, ਦਸਾਂ ਨੌਹਾਂ ਦੀ, ਦਸਾਂ ਨੌਹਾਂ ਦੀ ਕਿਰਤ ਕਰੋ, ਖ- ਖਾਓ। ਹੈਂ, ਹੂੰ, ਕਿਸੇ ਦਾ ਮਾੜਾ ਨਾ ਕਰੋ।
ਹਾਂ, ਬਾਬੇ ਨਾਨਕ ਦੀ ਦਸਾਂ ਨਾਵਾਂ ਦੀ ਕਿਰਤ ਕਰੋ। ਨਾ, ਮਾੜਾ ਤਾਂ ਬਸ ਸੋਚੇ ਵੀ ਨਾ ਬੰਦਾ ਜੀ, ਤਾਂ ਵਧੀਆ ਗੱਲ ਹੈ, ਨਹੀਂ ਫਿਰ ਦੇਣਾ ਤਾਂ ਪੈਂਦਾ ਹੀ ਹੈ।
ਹੂੰ। ਹਾਂ ਬਈ, ਨਾਲੇ ਬਾਕੀ ਜੇ ਨਾ ਆਪਾਂ ਦੋ ਨੰਬਰ ਦਾ ਪੈਸਾ ਖਾਵਾਂਗੇ, ਉਹ ਤਾਂ ਰਾਤ ਦਾ ਪਤਨ ਵਾਲਾ ਗਾ।
ਹੂੰ। ਹੋਰ ਹੁਣ।
ਹੂੰ,
ਇੱਥੇ ਤਾਂ ਭਾਈ ਕਦੇ ਕਿਸੇ ਦੇ ਪੰਜ ਰੁਪਈਏ ਨਹੀਂ ਉਹ ਮਾਰੇ। ਮੈਨੂੰ ਤਾਂ ਐਂ ਰਹਿੰਦਾ ਵੀ ਜੇ ਅਗਲਾ ਕਹਿ ਦੇ ਨਾ ਵੀ ਯਾਰ ਮਾੜਾ ਜਿਹਾ ਇਹਨੂੰ ਚਹੇੜੀ ਕਰਦੇ ਪੰਜ ਮਿੰਟਾਂ ਵਾਸਤੇ ਅਮਨ, ਮੈਥੋਂ ਝੂਠ ਵੀ ਨਹੀਂ ਬੋਲਿਆ ਜਾਂਦਾ ਕਿਸੇ ਨੂੰ।
ਮੇਰੀ ਗੱਲ ਸੁਣ ਲੈ ਬਈ। ਹਾਂ, ਮੇਰੀ ਗੱਲ ਸੁਣ ਬਾਈ, ਪਹਿਲਾਂ ਤੂੰ ਐਂ ਸੋਚ, ਜੇ ਤੂੰ ਕਿਸੇ ਦਾ ਮਾੜਾ ਸੋਚਦਾ ਨਹੀਂ ਫਿਰ ਦੇਖ ਲਾ, ਵਾਹਿਗੁਰੂ ਦੀ ਕਿਰਪਾ ਨਾਲ ਰੰਗ ਵੀ ਲੱਗ ਗਏ।
ਹੂੰ। ਹੂੰ। ਹਾਂ, ਰੰਗ ਲਾਤੇ ਪ੍ਰਮਾਤਮਾ ਨੇ, ਲਾ ਵੀ ਰੰਗ ਦਿੱਤੇ, ਸਹੀ ਗੱਲ ਹੈ।
ਹਾਂ, ਪਰਮਾਤਮਾ ਨੇ ਰੰਗ ਲਾਤੇ ਹੈ। ਸਾਰੇ ਲੋਕ ਗੱਲਾਂ ਕਰਦੇ ਨੇ ਵੀ ਦੇਖ ਲੈ ਕੁਲਦੀਪ ਨੇ ਬਹੁਤ ਔਖਾਂ ਕੱਟੀਆਂ ਨੇ, ਆਹ ਦੇਖ ਲੈ ਰੰਗ ਲੱਗ ਗਏ।
ਹਾਂ, ਬਹੁਤ ਬਹੁਤ ਕੰਮ ਕਰਿਆ। ਹੁਣ ਤੇਰੇ ਸਾਹਮਣੇ ਹਮੀਰਕਿਆਂ ਨਾਲ ਵਿੜੀ ਹੁੰਦੀ ਆ ਆਪਣੀ।
ਹਾਂ, ਫੇਰ
ਹੈਂ, ਹੋਰ ਉਹਨਾਂ ਦੇ ਹੂੰ ਸੱਠ ਪੈਂਹਠ ਕਿੱਲਿਆਂ ਦਾ ਪਟਾ ਹੈ।
ਬਈ ਗੱਲਾਂ ਵੀ ਹੁੰਦੀਆਂ ਨੇ ਤੇਰੀਆਂ।
ਲੈ ਚਾਹ ਪੀ ਲਓ।
ਸੱਠ ਪੈਂਹਠ ਕਿੱਲਿਆਂ ਚ ਆਵਣਾ, ਅੱਜ ਕੱਲ੍ਹ ਗੇੜਾ ਮਾਰਦਾ ਬੰਦਾ ਐ ਥੱਕ ਜੇ ਉੱਤੋਂ ਦੀ।
ਹੋਰ ਬਈ।
ਉਹ ਚ ਮੈਂ ਰੇਹ ਸਿੱਟਣੀ ਜਦੋਂ ਝੋਨਾ ਲਾ ਲਾਂਦੇ, ਦਵਾਈ ਗੋਡੇ ਗੋਡੇ ਗਾਰੇ ਚ ਤੁਰਨਾ, ਯੂਰੀਆ ਰੇਹ ਸਿੱਟਣੀ, ਜਿੰਨਾ ਚਿਰ ਪੱਕਦੀ ਨੇ ਮੈਂ ਉੱਥੇ ਹੀ ਪੈ ਜਾਣਾ ਉਹਨਾਂ ਲਈ ਵੀ, ਉੱਥੇ ਹੀ ਰਹਿੰਦਾ।
ਹੂੰ, ਦੇਖ ਲਾ ਹਨਾ, ਬੇਬੇ ਬਾਪੂ ਨੇ ਨੀ ਦੇਖਣਾ ਹੈਗਾ, ਸਾਰਾ ਕੁਝ ਬਣ ਗਿਆ।
ਹਾਂ, ਹੋਰ ਉਹੀ ਤਾਂ ਗੱਲ ਹੈ ਫਿਰ, ਮਾਂ ਪਿਓ ਨੇ ਨਹੀਂ ਦੇਖਣਾ ਹੁੰਦਾ, ਉਹ ਤਾਂ ਸਭ ਕੁਝ ਹੀ ਜਾਂਦਾ ਬਈ।
ਹੋਰ ਬਈ। ਹਾਂ, ਸਹੀ ਗੱਲ ਆ ਬਈ। ਹੂੰ।
ਲੈ ਤੁਸੀਂ ਕਰੋ ਭੈਣ ਭਰਾ ਗੱਲਾਂ, ਮੈਂ ਤਾਂ ਕੰਮ ਧੰਦੇ ਨਿਬੇੜਦੀ ਆਂ ਆਪਣੇ।
ਹੂੰ। ਨਵੇੜ ਲੈ, ਨਵੇੜ ਲੈ।
ਹੋਰ ਭਾਬੀ ਨਿਬੇੜ ਲਾ, ਬਸ ਆਹ ਥੋੜੇ ਜਿਹੇ ਰਹਿ ਗਏ ਮੂੰਗਰੇ ਜੇ,
ਇਹ ਤਾਂ ਚੱਲ ਹੁਣ ਅਸੀਂ ਦੋਨੇ ਭੈਣ ਭਾਈ ਡੂੰਗੀ ਦੇਵਾਂਗੇ।
ਡੂੰਗੀ ਦੇਵਾਂਗੇ। ਹੋਰ
ਹਾਂ।
ਹੁਣ ਤਾਂ ਕਰਾਰੀ ਬਣਦੀ ਬਈ ਸਬਜ਼ੀ ਦੀ ਹਨਾ।
ਹੈਂ, ਹਾਂ, ਸਬਜ਼ੀ ਵਧੀਆ ਬਣਦੀ ਆ, ਮੈਨੂੰ ਤਾਂ ਬਹੁਤ ਪਸੰਦ ਹੈ।
ਹੂੰ। ਮੈਂ ਕਿਹਾ ਸੀ ਉਹਨੂੰ ਚਰਨਜੀਤ ਭਾਬੀ ਨੂੰ, ਮਹਾਂ ਲੈ ਜਾ, ਆਈ ਸੀ।
ਹੂੰ। ਹੂੰ।
ਓਹੋ ਸੱਚ ਬਾਈ, ਸਾਡੇ ਤਾਂ ਦਿਮਾਗੋਂ ਨਿਕਲ ਗਏ, ਤੇਰੇ ਨਾਲ ਗੱਲੀ ਪੈ ਗਈਆਂ।
ਹੂੰ। ਹੂੰ। ਕੀ ਹੋ ਗਿਆ?
ਉਹਨੇ ਕਿਹਾ ਸੀ ਆਟਾ ਚੱਕ ਕੇ ਲਿਆ ਦੀ ਉਹਨਾਂ ਦਾ, ਕਹਿੰਦੀ ਗੋਰੀ ਹੈ ਨੀ ਘਰੇ, ਆਟੇ ਨੂੰ ਕਹਿ ਕੇ ਗਈ ਸੀ।
ਅੱਛਾ ਅੱਛਾ, ਆਟੇ ਨੂੰ ਕਿਹਾ ਸੀ? ਉਹ ਅੱਜ ਕਿੱਧਰ ਵਗ ਗਏ ਸਾਰੀ ਕਹਿੰਦੇ ਗੋਰੀ?
ਪਤਾ ਨੀ ਕਿੱਧਰ ਗਏ ਨੇ, ਕੰਮ ਧੰਦੇ ਵਗ ਗਏ ਹੋਣੇ ਕਿਸੇ ਪਾਸੇ।
ਹਾਂ, ਉਹ ਗੋਰੀ ਪਰਾਂ ਉਰਾਂ ਵਗ ਜਾਂਦਾ,
ਹਾਂ, ਕਹਿੰਦੀ ਪਤਾ ਨੀ ਕਿੱਧਰ ਗਿਆ, ਉਹ ਤਾਂ ਦੱਸ ਕੇ ਨੀ ਗਿਆ ਗੋਰੀ ਤਾਂ।
ਆਈਂ ਡੁੱਬ ਡੁੱਬ ਜਾਂਦਾ ਬਸ।
ਹੋਰ
ਨਹੀਂ ਮਨਦੀਪ ਆ ਗਿਆ ਕੁਲਦੀਪ ਵੀ।
ਆ ਗਈ।
ਕੁਲਦੀਪ, ਆਟਾ ਚੱਕ ਕੇ ਲਿਆ ਦੇ, ਗੋਰੀ ਮਰਨਾ ਅਜੇ ਆਇਆ ਨਹੀਂ ਸਾਡਾ।
ਚੱਲ ਕੋਈ ਗੱਲ ਨਹੀਂ, ਲਿਆ ਦਾ ਨਾ।
ਮੈਂ ਤਾਂ ਮਨਦੀਪ ਨੂੰ ਕਹਿ ਕੇ ਗਈ ਹਾਂ, ਮਨ ਨੂੰ ਕਹਿ ਕੇ।
ਲਿਆ ਦੇ ਬਈ। ਹੋਰ ਭੁੱਲ ਗਈਆਂ ਅਸੀਂ ਤਾਂ ਗੱਲਾਂ 'ਚ।
ਤੁਸੀਂ ਤਾਂ ਭੁੱਲ ਗਈਆਂ।
ਨਾ ਨਾ, ਕੋਈ ਨਹੀਂ।
ਅੱਜ ਆਥਣੇ ਮੈਂ ਦੱਸੂ ਜਦੋਂ ਨਿੱਕਾ ਆ ਗਿਆ।
ਹੂੰ। ਤੂੰ ਐਂ ਕਰ ਭਾਬੀ, ਸਾਡੇ ਲੈ ਜਾ ਭਗਾਉਣ ਆਟੇ ਦਾ ਜੇ ਨਹੀਂ ਹੈਗਾ।
ਨਾ ਨਾ, ਬਸ ਕੁਲਦੀਪ ਹੁਣੇ ਮੈਨੂੰ ਲਿਆ ਦੂਗਾ ਆਟਾ ਚੱਕ ਕੇ।
ਠੀਕ ਹੈ, ਚੱਲ ਲਿਆਊ।
ਆ ਜਾ ਕੁਲਦੀਪ, ਮੋਟਰਸਾਈਕਲ ਆਇਆ, ਉਹ ਮਰਨਾ ਮੋਟਰਸਾਈਕਲ ਲੈ ਕੇ ਨਿਕਲਿਆ ਹੋਇਆ।
ਚੱਲ ਲਿਆ ਦੇਣਾ।
ਚੱਲ ਕੋਈ ਨੀ, ਬਾਹਲਾ ਨਾ ਗਰਮ ਹੋ, ਭਾਬੀ ਤਾਂ ਗਰਮ ਹੋਈ ਪਈ ਆ। ਲਿਆ ਦੇ ਬਾਈ ਕੇਰਾਂ ਛੇਤੀ ਦੇਣੇ, ਮੈਂ ਤਾਂ ਭੁੱਲ ਹੀ ਗਈ ਗੱਲਾਂ ਗੱਲਾਂ 'ਚ, ਕਹਿ ਕੇ ਗਈ ਸੀ ਵਿਚਾਰੀ। ਲੈ ਆ ਸਿੰਗਰ ਮੂੰਗਰੇ ਵੀ ਥੋੜੇ ਜਿਹੇ ਰਹਿ ਗਏ, ਮੈਂ ਤਾਂ ਸਿੰਗਰ ਹੀ ਨਿਕਲਦੇ ਨੇ ਜੈ ਵੱਡੇ ਦੇ। ਸਾਂਟਦਾ ਕੇਰਾਂ, ਫਿਰ ਦੇਖਦੀ ਆ ਭਾਬੀ ਬਣਾ ਲੂਗੀ ਸਬਜ਼ੀ, ਮੈਂ ਤਾਂ ਆਪ ਜਾ ਕੇ ਆਉਣੀ ਆ ਮਾੜਾ ਜਿਹਾ, ਫਿਰ ਵਗ ਜੂੰਗੀ। ਹੋਰ ਹੁਣ ਤਾਂ ਆਇਆ ਨਹੀਂ ਜਾਂਦਾ, ਮਿਲ ਆਉਂਗੀ ਦੋ ਘਰਾਂ ਦੇ ਜਾ ਕੇ। ਹੁਣ ਤਾਂ ਠੰਡ ਜੀ ਆ, ਦੁਪਹਿਰੇ ਤਾਂ ਬਾਹਲੀ ਗਰਮੀ ਹੁੰਦੀ ਆ।